ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ ਸੱਚੇ ਪਾਤਸ਼ਾਹ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਪਤੀ ਪਤਨੀ ਦਾ ਬਹੁਤ ਸੋਹਣਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣਿਓ ਆਨੰਦ ਫਿਰ ਵਧੀਆ ਜਿਹੇ ਗੀਤ ਦਾ। ਬਹੁਤ ਹੀ ਪਿਆਰਾ ਗੀਤ ਹੈ, ਸਾਰਾ ਸੁਣਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਲੱਗਦਾ। ਸੋ ਮਾਣੋ ਆਨੰਦ ਫਿਰ ਪਿਆਰੇ ਜਿਹੇ ਗੀਤ ਦਾ। ਮੇਰੇ ਸਾਹਾਂ 'ਚ ਸਮਾਇਆ ਤੂੰ ਸੁਗੰਧ ਬਣ ਕੇ ਵੇ, ਮੇਰੀ ਵੀਣੀ 'ਚ ਛਣਕਦਾ ਏਂ। ਮੇਰੀ ਵੀਣੀ 'ਚ ਛਣਕਦਾ ਏਂ ਵੰਗ ਬਣ ਕੇ ਵੇ, ਮੇਰੀ ਵੀਣੀ 'ਚ ਛਣਕਦਾ ਏਂ। ਮੇਰੇ ਸਾਹਾਂ 'ਚ ਸਮਾਇਆ ਤੂੰ ਸੁਗੰਧ ਬਣ ਕੇ ਵੇ, ਮੇਰੀ ਵੀਣੀ 'ਚ ਛਣਕਦਾ ਏਂ। ਮੇਰੀ ਵੀਣੀ 'ਚ ਛਣਕਦਾ ਏਂ ਤੂੰ ਵੰਗ ਬਣ ਕੇ ਵੇ, ਮੇਰੀ ਵੀਣੀ 'ਚ ਛਣਕਦਾ ਏਂ। ਮੇਰੀ ਵੀਣੀ 'ਚ ਛਣਕਦਾ ਏਂ ਤੂੰ ਵੰਗ ਬਣ ਕੇ। ਤੇਰੀ ਹੋਂਦ ਨਾਲ ਚੰਨਾ ਸਾਡੀ ਜ਼ਿੰਦਗੀ 'ਚ ਖੇੜਾ। ਤੇਰੀ ਹੋਂਦ ਨਾਲ ਚੰਨਾ ਸਾਡੀ ਜ਼ਿੰਦਗੀ 'ਚ ਖੇੜਾ। ਤੇਰੀ ਆਹਟ ਉਡੀਕੇ ਮੇਰੇ ਬਾਬਲੇ ਦਾ ਵਿਹੜਾ। ਤੇਰੀ ਆਹਟ ਉਡੀਕੇ ਮੇਰੇ ਬਾਬਲੇ ਦਾ ਵਿਹੜਾ। ਚੜ੍ਹੀਂ ਵਿਹੜੇ ਵਿੱਚ ਪੁੰਨਿਆਂ ਦਾ ਚੰਦ ਬਣ ਕੇ ਵੇ, ਮੇਰੀ ਵੀਣੀ 'ਚ ਛਣਕਦਾ ਏਂ। ਮੇਰੀ ਵੀਣੀ 'ਚ ਛਣਕਦਾ ਏਂ ਤੂੰ ਵੰਗ ਬਣ ਕੇ ਵੇ, ਮੇਰੀ ਵੀਣੀ 'ਚ ਛਣਕਦਾ ਏਂ। ਮੇਰੀ ਵੀਣੀ 'ਚ ਛਣਕਦਾ ਏਂ ਤੂੰ ਵੰਗ ਬਣ ਕੇ। ਤੇਰੇ ਨਾਲ ਖੁਸ਼ ਹੋਵਾਂ ਵੇ ਗੁਲਾਬਾਂ ਵਿੱਚ ਤੂੰ। ਤੇਰੇ ਨਾਲ ਖੁਸ਼ ਹੋਵਾਂ ਵੇ ਗੁਲਾਬਾਂ ਵਿੱਚ ਤੂੰ। ਮੇਰੇ ਸਾਰਿਆਂ ਸਵਾਲਾਂ ਦੇ ਜਵਾਬਾਂ ਵਿੱਚ ਤੂੰ। ਮੇਰੇ ਸਾਰਿਆਂ ਸਵਾਲਾਂ ਦੇ ਜਵਾਬਾਂ ਵਿੱਚ ਤੂੰ।
ਦੇਖਾਂ ਮਿੱਠੀ ਮਿੱਠੀ ਮਹਿਕ ਗੁਲਕੰਦ ਬਣ ਕੇ, ਮੇਰੀ ਵੀਣੀ ਚ ਛਣਕਦੈਂ। ਮੇਰੀ ਵੀਣੀ ਚ ਛਣਕਦੈਂ ਤੂੰ ਵੰਗ ਬਣ ਕੇ ਵੇ, ਮੇਰੀ ਵੀਣੀ ਚ ਛਣਕਦੈਂ। ਮੇਰੀ ਵੀਣੀ ਚ ਛਣਕਦੈਂ ਤੂੰ ਵੰਗ ਬਣ ਕੇ। ਮੇਰੀ ਮਾਂਗ ਦਾ ਸੰਧੂਰ, ਮੇਰੇ ਸਿਰ ਦਾ ਤੂੰ ਤਾਜ। ਮੇਰੀ ਮਾਂਗ ਦਾ ਸੰਧੂਰ, ਮੇਰੇ ਸਿਰ ਦਾ ਤੂੰ ਤਾਜ। ਤੇਰੇ ਘਰ ਵਿੱਚ ਕਰਾਂ ਤੇਰੇ ਸਿਰ ਤੇ ਮੈਂ ਰਾਜ। ਤੇਰੇ ਘਰ ਵਿੱਚ ਕਰਾਂ ਤੇਰੇ ਸਿਰ ਤੇ ਮੈਂ ਰਾਜ। ਤੈਨੂੰ ਤੱਕਦੀ ਰਹਾਂ ਮੈਂ ਰਹੀਂ ਚੰਦ ਬਣ ਕੇ ਵੇ, ਮੇਰੀ ਵੀਣੀ ਚ ਛਣਕਦੈਂ। ਮੇਰੀ ਵੀਣੀ ਚ ਛਣਕਦੈਂ ਤੂੰ ਵੰਗ ਬਣ ਕੇ ਵੇ, ਮੇਰੀ ਵੀਣੀ ਚ ਛਣਕਦੈਂ। ਮੇਰੇ ਸਾਹਾਂ ਵਿੱਚ ਸਮਾਇਆ ਤੂੰ ਸੁਗੰਧ ਬਣ ਕੇ ਵੇ, ਮੇਰੀ ਵੀਣੀ ਚ ਛਣਕਦੈਂ। ਮੇਰੀ ਵੀਣੀ ਚ ਛਣਕਦੈਂ ਤੂੰ ਵੰਗ ਬਣ ਕੇ। ਧੰਨਵਾਦ ਜੀ।